ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ 23, ਗਜਨਾ ਗੋਰੀ, ਹਰਿਆਣੇ ਦੀ ਲੋਕ ਗਾਥਾ, ਪਾਠ ਦਾ ਸਾਰ ਚੱਲਿਆ ਹੋਇਆ ਸੀ। ਇਸ ਪਾਠ ਦੇ ਬਾਰੇ ਕੁਝ ਮੈਂ ਤੁਹਾਨੂੰ ਪਹਿਲੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਇਸ ਪਾਠ ਦੇ ਸਾਰ ਬਾਰੇ ਕੁਝ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਗਜਨਾ ਗੋਰੀ, ਹਰਿਆਣੇ ਦੀ ਲੋਕ ਗਾਥਾ। ਦਿਨ ਬੀਤਦੇ ਗਏ, ਵਣਜਾਰਾ ਆਪਣੇ ਵੰਗਾਂ ਵੇਚਣ ਵਾਲੇ ਕੰਮ ਵਿੱਚ ਰੁੱਝ ਗਿਆ। ਕੀ ਬਈ ਦਿਨ ਬੀਤਦੇ ਗਏ, ਜਿਹੜਾ ਬੰਜਾਰਾ ਸੀ ਉਹ ਦਿਨ ਬੀਤਦੇ ਗਏ, ਬੰਜਾਰਾ ਜਿਹਦੇ ਕੋਲ ਪ੍ਰੇਮ ਸਿੰਘ ਗਿਆ ਸੀ, ਆਪਣੇ ਵੰਗਾਂ ਵੇਚਣ ਵਾਲੇ ਕੰਮ ਵਿੱਚ ਰੁੱਝ ਗਿਆ ਸੀ, ਰੁੱਝ ਗਿਆ। ਪ੍ਰੇਮ ਸਿੰਘ ਦਾ ਘਰ ਵਿੱਚ ਜੀ ਨਾ ਲੱਗੇ। ਉਹਦਾ ਕੀ ਹੋਇਆ ਸੀ? ਪ੍ਰੇਮ ਸਿੰਘ ਦਾ ਬਈ ਘਰ ਵਿੱਚ ਦਿਲ ਨਹੀਂ ਲੱਗਿਆ ਸੀ। ਇੱਕ ਦਿਨ ਉਸਨੇ ਆਪਣੇ ਵਣਜਾਰੇ ਬਾਪ ਨੂੰ ਕਿਹਾ, ਕੀ ਕਿਹਾ ਸੀ? ਆਖਿਰ ਇੱਕ ਦਿਨ ਉਸਨੇ ਆਪਣੇ ਵਣਜਾਰੇ ਬਾਪ ਨੂੰ ਕਿਹਾ ਸੀ ਕਿ ਉਹ ਉਹਦੇ ਲਈ ਵੀ ਵੰਗਾਂ ਵੇਚਣ ਵਾਲੀ ਡੱਗੀ ਤਿਆਰ ਕਰਵਾ ਦੇਣ, ਉਹ ਵੀ ਵੰਗਾਂ ਵੇਚਣ ਜਾਇਆ ਕਰੇਗਾ। ਉਹਨਾਂ ਨੇ ਕਿਹਾ ਕਿ ਉਹ ਵੀ ਉਹਦੇ ਲਈ ਵੰਗਾਂ ਵੇਚਣ ਵਾਲੀਆਂ ਡਿੱਗੀ ਤਿਆਰ ਕਰਵਾ ਦੇਣ, ਉਹ ਵੀ ਵੰਗਾਂ ਵੇਚਣ ਜਾਇਆ ਕਰੇਗਾ, ਵੰਗਾਂ ਵੇਚਣ ਜਾਇਆ ਕਰੇਗਾ। ਕੁਝ ਨਾ ਨੁੱਕਰ ਕਰਨ ਤੋਂ ਬਾਅਦ ਵਣਜਾਰੇ ਨੇ ਪ੍ਰੇਮ ਸਿੰਘ ਨੂੰ ਇੱਕ ਡਿੱਗੀ ਬਣਾ ਕੇ ਦੇ ਦਿੱਤੀ। ਜਦੋਂ ਉਹਨਾਂ ਨੇ ਮਨਾ ਕੀਤਾ ਕਿ ਪੁੱਤਰ, ਤੁਸੀਂ ਇੰਜ ਨਾ ਕਰ, ਉਹਨੂੰ ਵਣਜਾਰੇ ਨੇ ਕਿਹਾ ਸੀ, ਪੁੱਤਰ, ਇਹ ਤੁਹਾਡੇ ਵੱਸ ਦਾ ਕੰਮ ਨਹੀਂ ਸੀ, ਤੁਸੀਂ ਰਾਤ ਮਹਿਲਾਂ ਤੋਂ ਆਏ ਸੀ, ਇਹ ਤੁਹਾਡੇ ਲਈ ਚੰਗਾ ਕੰਮ ਨਹੀਂ ਹੈਗਾ, ਤੁਸੀਂ ਇੰਜ ਨਾ ਕਰ, ਤੁਸੀਂ ਸਾਡੀ ਗੱਲ ਮੰਨ ਲਓ, ਤੂੰ ਇੱਥੇ ਹੀ ਘਰ ਤੇ ਰਹੀਂ। ਪਰ ਪ੍ਰੇਮ ਸਿੰਘ ਨੇ ਕਿ ਸਾਡਾ ਘਰ ਵਿੱਚ ਦਿਲ ਨਹੀਂ ਲੱਗਦਾ, ਤੁਸੀਂ ਸਾਡੇ ਲਈ ਵੀ ਵੰਗਾਂ ਵੇਚਣ ਵਾਲੀ ਡਿੱਗੀ ਤਿਆਰ ਕਰ। ਬੜੀ ਨਾ ਨੁੱਕਰ ਕਰਨ ਤੋਂ ਵਣਜਾਰੇ ਨੇ ਕੀ ਕੀਤਾ? ਉਹਦੇ ਲਈ ਡੱਗੀ, ਜਿਹੜੀ ਚੂੜੀਆਂ, ਜਿਹੜੀ ਵੰਗਾਂ ਨਹੀਂ ਤਾਂ ਵੰਗਾਂ, ਜਿਹਨੂੰ ਇੰਗਲਿਸ਼ ਵਿੱਚ ਬੈਂਗਲ ਕਹਿੰਦੇ ਸੀ, ਹਿੰਦੀ ਵਿੱਚ ਚੂੜੀਆਂ ਕਹਿੰਦੇ ਸੀ, ਇਹਨੂੰ Punjabi ਵਿੱਚ ਵੰਗਾਂ ਕਹਿੰਦੇ ਸੀ। ਤੋਂ ਵੰਗਾਂ ਵੇਚਣ ਲਈ ਉਹਨੇ ਡਿੱਗੀ ਤਿਆਰ ਕਰ ਦਿੱਤੀ ਸੀ। ਕਿਹਨੂੰ? ਬੰਜਾਰੇ ਨੂੰ। ਉਹਦੇ ਬਾਅਦ ਕੀ ਹੋਇਆ ਸੀ? ਵੇਖੋ ਜੀ, ਪ੍ਰੇਮ ਸਿੰਘ ਨੇ ਬਣਾ ਕੇ ਦੇ ਦਿੱਤੀ। ਤੋ ਆਖਣ ਲੱਗਾ, ਡੱਗੀ ਬਣਾ ਕੇ ਦੇ ਦਿੱਤੀ ਤੇ ਆਖਣ ਲੱਗਾ, ਬੰਜਾਰੇ ਨੇ ਕਿਹਾ, ਪੁੱਤਰ, ਤੂੰ ਫੇਰ ਜਾ, ਤੂੰ ਫੇਰੇ ਜਾ, ਤੂੰ ਕਿੱਥੋਂ ਜਾਈਂ, ਪਰ ਮਹਿਲਾਂ ਵਾਲੇ ਪਾਸੇ ਕਦੇ ਨਾ ਜਾਈਂ। ਉਹਨੇ ਕਿਹਾ, ਤੁਸੀਂ ਕਿੱਥੇ ਵੀ ਜਾ, ਜਿਹੜੇ ਮਹਿਲਾਂ ਵਾਲੇ ਤੂੰ ਉੱਥੇ ਨਾ ਜਾਈਂ। ਪ੍ਰੇਮ ਸਿੰਘ ਫੇਰੇ ਜਾਣ ਲੱਗ ਪਿਆ। ਤੋ ਫੇਰੇ ਹੁੰਦੇ ਕੀ ਬਈ, ਜਦੋਂ ਉਹ ਕੀ ਕਰਦੇ ਨਾ, ਜਿਹੜੇ ਵੰਗਾਂ ਵੇਚਦੇ ਹੈ, ਉਹ ਪੂਰੇ ਪਿੰਡ ਵਿੱਚ ਜਿਹੜਾ ਚੱਕਰ ਲਾਉਂਦੇ, ਉਹਨੂੰ ਫੇਰੀ ਕਹਿੰਦੇ। ਪ੍ਰੇਮ ਸਿੰਘ ਫੇਰੇ ਜਾਣ ਲੱਗ ਪਿਆ। ਵਣਜਾਰੇ ਪਰਿਵਾਰ ਵਿੱਚ ਰਹਿਣ ਕਰਕੇ ਪ੍ਰੇਮ ਸਿੰਘ ਪੂਰਾ ਵਣਜਾਰਾ ਬਣ ਗਿਆ। ਜਦੋਂ ਬੰਜਾਰੇ ਦੇ ਘਰ ਵਿੱਚ ਰਿਹਾ ਸੀ, ਉਹ ਪੂਰਾ ਕਾ ਪੂਰਾ ਵਣਜਾਰਾ ਲੱਗਦਾ ਸੀ। ਦਿਨਾਂ ਦੇ ਫੇਰ ਨੇ ਭਾਵੇਂ ਉਸ ਨੂੰ ਸ਼ਹਿਜ਼ਾਦੇ ਤੋਂ ਵਣਜਾਰਾ, ਵੀ ਦਿਨਾਂ ਦਾ ਜਿਹੜਾ ਫੇਰ ਹੁੰਦਾ ਸੀ। ਉਹਨੂੰ ਕਿਹਨੂੰ? ਪ੍ਰੇਮ ਸਿੰਘ ਨੂੰ ਵਣਜਾਰੇ ਤੋਂ, ਸਾਹਿਬਜ਼ਾਦੇ ਤੋਂ ਬੰਜਾਰਾ ਬਣਾ ਦਿੱਤਾ। ਪਰ ਅਜੇ ਵੀ, ਹਾਲੇ ਵੀ ਉਸ ਦੇ ਚਿਹਰੇ ਉੱਤੇ, ਉਸ ਦੀਆਂ ਅੱਖਾਂ ਵਿੱਚ ਰਾਜਕੁਮਾਰ ਵਾਲਾ ਪ੍ਰਭਾਵ ਝਲਕਦਾ ਸੀ। ਬੜਾ ਚਿਰ ਪ੍ਰੇਮ ਸਿੰਘ ਨੇ ਆਪਣੇ ਆਪ ਨੂੰ ਮਹਿਲਾਂ ਵੱਲ ਫੇਰਾ ਪਾਉਣ ਤੋਂ ਰੋਕ ਕੇ ਰੱਖਿਆ। ਉਹਨੂੰ ਕਿ ਬੜਾ ਚਿਰ, ਬੜੇ ਟਾਈਮ ਤੋਂ ਪ੍ਰੇਮ ਸਿੰਘ ਨੇ ਆਪਣੇ ਆਪ ਨੂੰ ਮਹਿਲਾਂ ਵੱਲ ਫੇਰਾ ਪਾਉਣ ਤੋਂ ਰੋਕੇ ਰੱਖਿਆ। ਪਰ ਵਰਜਿਤ ਥਾਂ ਤੋਂ ਉਸ ਨੂੰ ਬਹੁਤਾ ਖਿੱਚਦੀਆਂ ਆਉਂਦੀ ਸਨ, ਖਿੱਚਦੀਆਂ ਸਨ। ਜਿਹੜੀ ਵਰਜਿਤ ਥਾਂ ਸੀ, ਜਿਹੜਾ ਤੋਂ ਜਾਣੇ ਨੂੰ ਉਹਨਾਂ ਨੂੰ ਮਨਾ ਕੀਤਾ ਗਿਆ ਸੀ, ਉਹ ਥਾਂ ਉਹਨੂੰ ਬਹੁਤਾ ਖਿੱਚਦੀਆਂ ਸੀ। ਕਿਹਨੂੰ? ਪ੍ਰੇਮ ਸਿੰਘ ਨੂੰ। ਇੱਕ ਦਿਨ ਸਵੇਰੇ ਸਵੇਰੇ ਉਹ ਰਾਜਾ ਗਜਰਾਜ ਸਿੰਘ ਦੇ ਮਹਿਲਾਂ ਵੱਲ ਚਲਾ ਗਿਆ। ਕੌਣ? ਪ੍ਰੇਮ ਸਿੰਘ। ਦੇ ਵਰਜਿਤ ਥਾਂ ਉਸ ਨੂੰ ਕੀ ਬਈ, ਵਰਜਿਤ ਥਾਂ ਉਹਨੂੰ ਬਹੁਤਾ ਖਿੱਚਦੀਆਂ ਸਨ। ਇੱਕ ਦਿਨ ਉਹ ਰਾਜੇ ਪ੍ਰੇਮ ਸਿੰਘ ਦੇ ਮਹਿਲਾਂ ਕੋਲ ਚਲਾ ਗਿਆ। ਕੌਣ? ਪ੍ਰੇਮ ਸਿੰਘ। ਉਹਦੇ ਬਾਅਦ ਕੀ ਹੋਇਆ? ਮਹਿਲਾਂ ਕੋਲ ਚਲਾ ਗਿਆ। ਉਸਨੇ ਲੰਮੀ ਹੇਕਾਂ ਨਾਲ ਹੋਕਾ ਦਿੱਤਾ। ਹੋਕਾ ਦਿੱਤਾ ਕਿ ਬਈ ਵੰਗਾਂ ਚੂੜੀਆਂ ਪਵਾ ਲਓ, ਚੂੜੀਆਂ ਪਵਾ ਲਓ, ਵੰਗਾਂ ਪਵਾ ਲਓ। ਇਹਨੂੰ ਆ ਗੱਲਾਂ ਆ ਉੱਚੀ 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 ਰੌਲਾ ਪਾਉਣ ਲੱਗਾ। ਵਣਜਾਰੇ ਦੀ ਸੁਰੀਲੀ ਆਵਾਜ਼ ਸੁਣ ਕੇ, ਕਿਹੜੇ? ਵਣਜਾਰੇ ਦੀ ਸੁਰੀਲੀ ਆਵਾਜ਼ ਸੁਣ ਕੇ ਰਾਜਕੁਮਾਰੀ ਗਜਨਾ ਤੜਪ ਉੱਠੀ। ਉਸਨੇ ਆਪਣੀ ਦਾਸੀ ਹਸਮੁਖ ਨੂੰ ਕਿਹਾ, ਜਿਹੜੀ ਦਾਸੀ ਸੀ ਉਹਦੀ ਹਸਮੁਖ, ਉਸਨੇ ਕਿਹਾ ਕਿ ਉਹ ਵਣਜਾਰੇ ਨੂੰ ਮਹਿਲਾਂ ਉੱਪਰ ਬੁਲਾ ਕੇ ਲਿਆਵੇ। ਤੇ ਜਿਹੜੀ ਦੀ ਬੰਜਾਰੇ ਦੀ ਸੁਰੀਲੀ ਆਵਾਜ਼ ਸੁਣ ਕੇ ਜੋ ਰਾਜੇ ਦੀ ਕੁੜੀ ਸੀ ਗਜਨਾ, ਰਾਜਕੁਮਾਰੀ ਗਜਨਾ, ਉਹ ਤੜਪ ਉੱਠੀ। ਉਹਨੂੰ ਆਪਣੀ ਦਾਸੀ ਹਸਮੁਖ ਨੂੰ ਕਿਹਾ, ਤੁਸੀਂ ਥੱਲੇ ਜਾਈਂ ਤੇ ਬੰਜਾਰੇ ਨੂੰ ਕੀ ਤੈਨੂੰ ਰਾਜਕੁਮਾਰੀ ਨੂੰ ਉੱਪਰ ਬੁਲਾਇਆ ਸੀ, ਉੱਥੇ ਬੁਲਾਇਆ ਸੀ, ਉਹਨੂੰ ਆਹ ਗੱਲ ਕੀਤੀ, ਇਹ ਗੱਲ ਤੂੰ ਬੰਜਾਰੇ ਨੂੰ ਦੱਸੀ। ਤੇ ਗਜਨਾ ਗੋਰੀ ਨੇ, ਇਸਨੇ ਰਾਜਕੁਮਾਰੀ ਨੇ ਕੀ ਕਿਹਾ ਸੀ ਵੀ ਰਾਜਾ ਜੋ ਪ੍ਰੇਮ ਸਿੰਘ ਦੀ ਕੁੜੀ ਸੀ, ਉਹਨੂੰ ਆਪਣੀ ਦਾਸੀ ਨੂੰ ਥੱਲੇ ਕਿਹਾ ਕਿ ਤੁਸੀਂ ਥੱਲੇ ਜਾਓ ਔਰ ਉਹਨੂੰ ਕਹੋ ਕਿ ਰਾਜਕੁਮਾਰੀ ਤੈਨੂੰ ਉੱਪਰ ਚੁਬਾਰੇ ਵਿੱਚ ਬੁਲਾਇਆ ਸੀ। ਆਹ ਗੱਲ ਉਹਨੇ ਦੀ ਦਾਸੀ ਹਸਮੁਖ ਨੇ ਪ੍ਰੇਮ ਸਿੰਘ ਨੂੰ ਦੱਸੀ। ਉਹਦੇ ਬਾਅਦ ਕੀ ਹੋਇਆ? ਹਸਮੁਖ ਨੂੰ ਮਹਿਲ ਉੱਪਰ ਬੁਲਾ ਲਿਆਵੇ। ਖਿੜਕੀ, ਉਹਨੇ ਕਿਹਾ ਕਿ ਉੱਪਰ ਚੁਬਾਰੇ ਬੁਲਾ ਲਾਏ। ਖਿੜਕੀ ਖੋਲ ਕੇ ਹੇਠਾਂ ਵੇਖਣ ਲੱਗ ਪਈ। ਉਹ ਹੇਠਾਂ ਨੀਚੇ ਲੱਗ ਪਈ। ਕਿਹਨੂੰ? ਬੰਜਾਰੇ ਨੇ। ਹਸਮੁਖ ਨੇ ਹੇਠਾਂ ਆਣ ਕੇ, ਥੱਲੇ ਆਣ ਕੇ ਬੰਜਾਰੇ ਨੂੰ ਕਿਹਾ ਕਿ ਤੈਨੂੰ ਰਾਜਕੁਮਾਰੀ ਬੁਲਾ ਰਹੀ ਹੈ, ਤੈਨੂੰ ਰਾਜਕੁਮਾਰੀ ਨੂੰ ਬੁਲਾਇਆ ਸੀ। ਪ੍ਰੇਮ ਸਿੰਘ ਮਹਿਲਾਂ ਤਾਂ ਪਹਿਲਾਂ ਤੋਂ ਜਾਣ ਤੋਂ ਨਾ ਨੁਕਰ ਕਰ ਰਿਹਾ ਸੀ, ਨਾ ਨੁਕਰ, ਪਰ ਅੰਤ ਹਸਮੁਖ ਦੀ ਅੜੀ ਦੇਖ ਕੇ ਉੱਪਰ ਜਾਣ ਲਈ ਤਿਆਰ ਹੋ ਗਿਆ। ਉਹ ਪੌੜੀਆਂ ਚੜ੍ਹਦਾ ਜਾ ਰਿਹਾ ਸੀ, ਪਰ ਉਸ ਦੇ ਕੰਨਾਂ ਵਿੱਚ, ਉਹ ਪੌੜੀਆਂ ਜੇ ਚੜ੍ਹਦਾ ਜਾ ਰਿਹਾ, ਉਹਦੇ ਕੰਨਾਂ ਵਿੱਚ ਬਾਪੂ ਦੇ ਆਖੇ ਬੋਲ ਗੂੰਜ ਰਹੇ ਸਨ। ਉਹਦੇ ਬਾਅਦ ਕੀ ਹੋਇਆ, ਉਹ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਸਾਡੀ ਅੱਜ ਦੀ ਕੱਖਿਆ ਪੱਠ ਨੰਬਰ 23 ਦਾ ਸਾਰ ਇੱਥੋਂ ਸਮਾਪਤ ਹੋਇਆ ਸੀ। ਇਹਦੇ ਪੱਠ ਦੇ ਸਾਰ ਬਾਰੇ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਤੇ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।